ਤਾਂ Kuldeep Singh Dhaliwal ਜੋ ਨੇ ਇੱਥੇ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਸਨ, ਤਾਂ ਉਹਨਾਂ ਵੱਲੋਂ ਜਿਹੜੇ ਆ ਕਾਗਜ਼ ਆਪਣੇ ਭਰੇ ਗਏ ਨੇ। ਤੇ ਵੇਖਣ ਵਾਲੀ ਗੱਲ ਹੈ ਕਿ ਹਰ ਇੱਕ ਕੈਂਡੀਡੇਟ ਜੋ ਹੈ ਇੱਟ ਚੋਟੀ ਦਾ ਜੋ ਜ਼ੋਰ ਲਗਾ ਰਿਹਾ ਆਪਣੇ ਜਿੱਤਣ ਵਾਸਤੇ। ਤੇ ਉੱਥੇ ਹੀ ਆਪਾਂ ਵੇਖਣ ਵਾਲੀ ਗੱਲ ਇਹ ਹੈ ਕਿ ਹੁਣ ਕੌਣ ਜਿੱਤਦਾ ਤਾਂ ਕੌਣ ਹਾਰਦਾ, ਕਿਉਂਕਿ ਮੁਕਾਬਲਾ ਬਹੁਤ ਹੈ ਜੋ ਹੈ ਬਹੁਤ ਜ਼ਿਆਦਾ ਫਸਵਾਂ ਮੁਕਾਬਲਾ ਇਸ ਵਾਰ ਹੈਗਾ। ਤਾਂ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ ਕੈਂਡੀਡੇਟਸ ਆਪਣੇ ਕਾਗਜ਼ ਭਰਨ ਲਈ ਪਹੁੰਚੇ ਨੇ, ਤਾਂ ਹੁਣ ਵੇਖਣ ਵਾਲੀ ਗੱਲ ਹੈ ਕਿ ਕੌਣ ਜਿੱਤਦਾ ਤਾਂ ਕੌਣ ਹਾਰਦਾ। ਕੈਮਰਾਮੈਨ ਸੰਦੀਪ ਕੁਮਾਰ ਦਾ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਉਹ ਹਾਜ਼ਰ ਸੀਗੇ ਤੇ ਪੇਪਰ ਦਾਖਲ ਕਰ ਜਿੱਤ ਰਹੇ।
ਤੇ ਕੀ ਲੱਗ ਕੀ ਰਿਹਾ ਮਾਹੌਲ ਅੱਜ ਦੇ?
ਤੁਹਾਨੂੰ ਕੀ ਲੱਗਦਾ? ਤੁਸੀਂ ਪਹਿਲਾਂ ਦੱਸੋ, ਤੁਹਾਨੂੰ ਕੀ ਲੱਗਦਾ?
ਧਾਲੀਵਾਲ ਸਾਹਿਬ, ਤੁਹਾਡੇ ਕੋਲੋਂ ਜ਼ਿਆਦਾ ਪਤਾ ਲੱਗ ਸਕਦਾ ਜੀ, ਅਸੀਂ ਤੇ ਉਹ ਤੋਂ ਹੀ ਆਈਡੀਆ ਲਾਵਾਂਗੇ ਜੀ।
2.5 ਲੱਖ ਦੀ ਲੀਡ, 2.5 ਲੱਖ ਦੀ ਲੀਡ amritsar 'ਚ, ਆਮ ਆਦਮੀ ਪਾਰਟੀ।
ਸਾਡੀਆਂ ਤਾਂ ਸ਼ੁਭਕਾਮਨਾਵਾਂ ਤੁਹਾਡੇ ਨਾਲ।
ਕੇਜਰੀਵਾਲ ਸਾਹਿਬ।
16 ਤਰੀਕ ਨੂੰ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਦੋਨੋਂ ਰੋਡ ਸ਼ੋਅ ਕਰਨਗੇ। ਉਹ ਤੋਂ ਬਾਅਦ ਫਿਰ ਮਾਨ ਸਾਹਿਬ ਰੋਡ ਸ਼ੋਅ ਕਰਨਗੇ। 16 ਨੂੰ ਅਰਵਿੰਦ ਜੀ ਦਰਬਾਰ ਸਾਹਿਬ ਮੱਥਾ ਵੀ ਟੇਕਣਗੇ ਤੇ ਸਾਡਾ ਰੋਡ ਸ਼ੋਅ ਵੀ ਕਰਨਗੇ। ਉਹ ਤੋਂ ਬਾਅਦ ਸਮਝ ਲਓ ਕਿ ਇੱਕ ਤਰਫਾ ਗੇਮ ਹੋ ਜੂਗੀ amritsar ਦੇ ਵਿੱਚ।
ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਦੇ ਨਾਲ
ਕਿਹਾ ਕਿ ਮੇਰਾ ਮੁਕਾਬਲਾ ਕਿੰਨਾ ਕੁ ਬਲ ਮਿਲੇਗਾ ਪਾਰਟੀ ਨੂੰ ਜੀ ਕੇਜਰੀਵਾਲ ਦੇ ਬਾਹਰ ਆਉਣ ਦੇ ਨਾਲ?
ਮੈਂ ਤਾਂ ਤੁਹਾਨੂੰ ਇਹ ਕਿਹਾ ਕਿ ਬੀਜੇਪੀ ਨੇ ਜਿਹੜਾ ਆਖਰੀ ਗੇੜ ਰੱਖਿਆ ਪੰਜਾਬ ਦਾ, ਉਹ ਇੱਕ ਸਾਜ਼ਿਸ਼ ਦੇ ਤਹਿਤ ਰੱਖਿਆ ਕਿ ਮੁੜ ਕੇ ਸਾਰੇ ਇੰਡੀਆ ਦੇ ਘੜੰਮ ਚੌਧਰੀ ਜਿਹੜੇ ਆ ਉਹ ਇੱਥੇ ਆ ਕੇ ਆਖਰੀ ਹਫ਼ਤੇ ਪ੍ਰਚਾਰ ਕਰਨਗੇ। ਇਸ ਕਰਕੇ ਜਦੋਂ ਆਖਰੀ ਹਫ਼ਤਾ ਆਊਗਾ, ਸਾਡੀ ਜਿਹੜੀ ਟੱਕਰ ਹੈ, ਸਾਡੀ ਜਿਹੜੀ ਮਾੜੀ ਪੱਲੀ, ਸਾਡਾ ਵਿਰੋਧੀ ਜੇ ਕੋਈ ਰਹੂਗਾ ਤਾਂ ਉਹ ਬੀਜੇਪੀ ਰਹੂਗੀ। ਨਾ ਤੇ ਅੱਜ ਹੀ ਤੇ ਨਾ ਕੱਲ੍ਹ ਹੀ ਗੁਰਜੀਤ ਔਜਲਾ ਤੇ ਜੋਸ਼ੀ ਨਾਲ ਕੋਈ ਸਾਡਾ ਮੁਕਾਬਲਾ।
ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਦੇ ਨਾਲ ਹੁਣ ਪਾਰਟੀ ਨੂੰ ਮਜ਼ਬੂਤੀ ਮਿਲੇਗੀ?
ਜਦੋਂ ਅਸੀਂ ਕੇਜਰੀਵਾਲ ਸਾਹਿਬ ਅੰਦਰ ਸੀਗੇ, ਅਸੀਂ ਕੈਲਕੂਲੇਟ ਕਰਦੇ ਸੀ ਕਿ ਅਸੀਂ 1.5 ਲੱਖ ਨਾਲ ਜਿੱਤਾਂਗੇ। ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਨਾਲ ਸਾਡੀ ਲੀਡ 2.5 ਲੱਖ ਹੋਊਗੀ।
ਧੰਨਵਾਦ ਜੀ, ਧੰਨਵਾਦ।